ਸ਼੍ਰੀ ਅਕਾਲ, ਆਰ ਵਨ ਨਿਊਜ਼ ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਖਬਰ ਹੈ ਜੀ ਬਰਨਾਲਾ ਜ਼ਿਲ੍ਹੇ ਦੇ ਪਿੰਡ ਮੰਗੇਵਾਲ ਤੋਂ, ਜਿੱਥੇ ਕਿ ਸਿਵਲ ਸਰਜਨ ਬਰਨਾਲਾ ਅਤੇ ਐਸਐਮਓ ਸਤਵੰਤ ਸਿੰਘ ਔਜਲਾ ਧਨੌਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਏਐਨਐਮ ਮੈਡਮ ਜਸਵੀਰ ਕੌਰ ਦੀ ਅਗਵਾਈ ਹੇਠ ਪੀਅਰ ਐਜੂਕੇਟਰ ਡੇ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ ਮੈਡਮ ਸੁਖਪਾਲ ਕੌਰ, ਕੋਆਰਡੀਨੇਟਰ ਸਿਵਲ ਹਸਪਤਾਲ ਬਰਨਾਲਾ ਅਤੇ ਜ਼ਿਲ੍ਹਾ ਮਾਸ ਮੀਡੀਆ ਅਫਸਰ ਕੁਲਦੀਪ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਆਏ ਹੋਏ ਬੁਲਾਰਿਆਂ ਨੇ ਸਿਹਤ ਸੰਬੰਧੀ ਅਤੇ ਗਿਆਰਾਂ ਤੋਂ ਉੱਨੀ ਸਾਲ ਤੱਕ ਦੇ ਬੱਚਿਆਂ ਵਿੱਚ ਆਉਣ ਵਾਲੀਆਂ ਸਰੀਰਕ ਅਤੇ ਮਾਨਸਿਕ ਤਬਦੀਲੀਆਂ ਬਾਰੇ ਜਾਣਕਾਰੀ ਦਿੱਤੀ। ਪਾਰਟੀਸਪੇਟ ਕਰਨ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਸਮਾਜ ਸੇਵੀ ਸੰਸਥਾ ਲੋਕ ਭਲਾਈ ਵੈਲਫੇਅਰ ਸੁਸਾਇਟੀ ਦੀ ਸਮੁੱਚੀ ਟੀਮ, ਸਮੂਹ ਗ੍ਰਾਮ ਪੰਚਾਇਤ ਮੰਗੇਵਾਲ ਅਤੇ ਵੱਡੀ ਗਿਣਤੀ ਵਿੱਚ ਬੱਚੇ ਅਤੇ ਮਾਪੇ ਹਾਜ਼ਰ ਸਨ। ਆਓ ਦੇਖਦੇ ਹਾਂ ਪੱਤਰਕਾਰ ਬਲਜਿੰਦਰ ਕੌਰ ਮੰਗੇਵਾਲ ਦੀ ਵਿਸ਼ੇਸ਼ ਰਿਪੋਰਟ।
ਹੌਲੀ ਹੌਲੀ ਪੰਜਾਹ ਤੇ ਆ ਗਈ, ਫਿਰ ਹੌਲੀ ਹੌਲੀ ਤੀਹ ਤੇ ਆ ਗਈ, ਤੇ ਅੱਜ ਕੱਲ੍ਹ ਉਹ ਉਮਰ ਘਟ ਕੇ ਹੁਣ ਨਸ਼ੇ ਕਰਨ ਦੀ ਜਿਹੜੀ ਉਮਰ ਆ ਗਈ, ਉਹ ਬਾਰਾਂ ਸਾਲ, ਉੱਨੀ ਸਾਲ ਇਸ ਤਰ੍ਹਾਂ ਹੋ ਗਈ ਆ। ਤੇ ਸਾਰੇ ਮਾਂ-ਬਾਪ ਮੇਰਾ ਖਿਆਲ ਹੁਣ ਇੰਨੀਆਂ ਜ਼ਿਆਦਾ ਬਿਮਾਰੀਆਂ ਤੋਂ ਨਹੀਂ ਡਰਦੇ ਜਿੰਨਾ ਉਹ ਇਸ ਗੱਲ ਤੋਂ ਡਰਦੇ ਨੇ ਕਿ ਸਾਡੇ ਘਰੇ ਕੋਈ ਨਸ਼ਾ ਨਾ ਆ ਜਾਏ। ਹੈਗੀ ਹੈ ਨਾ ਜੀ ਇਹ ਗੱਲ? ਇਹ ਸੱਚਾਈ ਹੈ ਸਾਡੀ। ਔਰ ਮੇਰਾ ਖਿਆਲ ਸਾਰੀਆਂ ਸਰਕਾਰਾਂ ਜ਼ੋਰ ਵੀ ਲਾਉਂਦੀਆਂ ਨੇ ਕਿ ਜੀ ਹਰ ਵਾਰੀ ਨਸ਼ਾ ਖਤਮ ਹੋ ਜਾਏ, ਜਿਹੜੀ ਸਾਡੀ ਸਿੱਖਿਆ ਸਾਡੇ ਹਰ ਇੱਕ ਬੱਚੇ ਤੱਕ ਪਹੁੰਚ ਜਾਏ, ਸਿਹਤ ਜਿਹੜੀਆਂ ਸਹੂਲਤਾਂ ਨੇ ਉਹ ਉਹਦੇ ਤੱਕ ਪਹੁੰਚ ਜਾਣ। ਤਿੰਨ ਮੁੱਢਲੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਇਸ ਟਾਈਮ ਪੰਜਾਬ ਦੇ ਵਿੱਚ ਬਣ ਗਈਆਂ ਨੇ। ਪਹਿਲਾ ਕਿ ਵਧੀਆ ਸਿੱਖਿਆ ਮਿਲ ਜਾਏ। ਦੇਖੋ, ਸਿੱਖਿਆ ਬਹੁਤ ਵਧੀਆ ਮਿਲ ਵੀ ਰਹੀ ਹੈ, ਕਿਉਂਕਿ ਤੁਸੀਂ ਸਰਕਾਰੀ ਸਕੂਲਾਂ ਦਾ ਮਿਆਰ ਪਹਿਲਾਂ ਤੇ ਹੁਣ ਦਾ ਟਾਈਮ ਦੇਖੋ ਤਾਂ ਬੜਾ ਫਰਕ ਪੈ ਗਿਆ। ਹੁਣ ਹਰ ਇੱਕ ਸੁਵਿਧਾ ਮਿਲਦੀ ਆ, ਕਿਤਾਬਾਂ ਮਿਲਦੀਆਂ ਨੇ, ਕੰਪਿਊਟਰਸ ਨੇ ਸਕੂਲਾਂ ਦੇ ਵਿੱਚ।
ਤਾਂ ਆਪਾਂ ਕੀ ਕਰਦੇ ਆ, ਜਦੋਂ ਬੱਚੇ ਅਹ ਬੱਚਿਆਂ ਨੂੰ ਪੁੱਛ ਲਓ ਵੀ ਬੇਟਾ ਦੁੱਧ ਪੀਂਦੇ ਹੋ, ਨਾ ਚ ਜਵਾਬ ਆਉਂਦਾ। ਜੇ ਦੁੱਧ ਕੁਛ ਬੱਚੇ ਪੀਂਦੇ ਆ ਤਾਂ ਕਹਾਂ ਲੱਸੀ, ਦਹੀਂ, ਮੱਖਣ, ਇਹੋ ਜਿਹੀਆਂ ਚੀਜ਼, ਦੁੱਧ ਜਾਂ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। ਤਾਂ ਆਪਾਂ ਕੀ ਕਰਨਾ ਫਿਰ, ਦੁੱਧ ਦਾ ਪਸ਼ੂ ਰੱਖਿਆ ਹੋਇਆ, ਆਪਾਂ ਦੁੱਧ ਡੇਅਰੀ 'ਚ ਪਾਉਂਦੇ ਆ, ਤਾਂ ਉਹੀ ਡਾਇਰੀ ਦੇ ਵਿੱਚੋਂ ਜਿਹੜੇ ਪੈਸੇ ਆਪਾਂ ਕਮਾਉਂਦੇ ਆ, ਤਾਂ ਉਹੀ ਬੱਚੇ ਆਪਣੇ ਫੜ ਕੇ ਲੈ ਕੇ ਜਾਂਦੇ ਆ। ਜੰਕ ਫੂਡ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਨੂਡਲ, ਪੀਜ਼ੇ, ਬਰਗਰ, ਜੋ ਵੀ ਕਿੰਨੀਆਂ ਚੀਜ਼ਾਂ ਆ ਜਾਂਦੀਆਂ ਉਹਦੇ ਵਿੱਚ, ਤਾਂ ਉਹ ਖਾਂਦੇ ਆ। ਜਦੋਂ ਕਿ ਨਿਊਟ੍ਰੀਸ਼ਨ ਵੈਲਿਊ ਜਿਹੜੀ ਹੈਗੀ ਆ ਉਹਨੇ ਇਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਜ਼ੀਰੋ ਹੈ, ਪੇਟ ਦੀਆਂ ਬਿਮਾਰੀਆਂ ਦਾ ਕਾਰਨ ਬਣਦੇ ਆ। ਇਸ ਲਈ ਜ਼ਿਆਦਾਤਰ ਜਿਹੜੀ ਇਸ ਅਵਸਥਾ ਦੇ ਵਿੱਚ ਹਰੀਆਂ ਪੱਤੇਦਾਰ ਸਬਜ਼ੀਆਂ, ਜਿਵੇਂ ਆਪਣੀਆਂ ਤਾਜ਼ੀਆਂ ਸਬਜ਼ੀਆਂ, ਦੁੱਧ ਦੁੱਧ ਤੋਂ ਬਣੀਆਂ ਜਿੰਨੇ ਵੀ ਪਦਾਰਥ ਬਣਦੇ ਨੇਗੇ, ਇਹਨਾਂ ਚੀਜ਼ਾਂ ਦਾ ਵੱਧ ਤੋਂ ਵੱਧ ਪ੍ਰਯੋਗ ਕਰਨਾ ਚਾਹੀਦਾ। ਜਿਵੇਂ ਅਸੀਂ ਪੋਸ਼ਣ ਮਾਹ ਮਨਾਉਂਦੇ ਆ, ਪੋਸ਼ਣ ਮਾਹ ਦੇ ਵਿੱਚ ਜਾਂ ਦਸ ਬੱਚਿਆਂ ਦਾ ਐਚਬੀ ਟੈਸਟ ਕਰਵਾਈਏ ਤਾਂ ਮਤਲਬ ਛੇ ਜਾਂ ਸੱਤ ਬੱਚਿਆਂ ਦਾ ਜਿਹੜਾ ਐਚਬੀ ਉਹ ਲੈਵਲ ਤੋਂ ਘੱਟ ਹੁੰਦਾ ਹੈ। ਇਹ ਇਸ ਲਈ ਖੁਰਾਕ ਤੇ ਵੱਧ ਤੋਂ ਵੱਧ ਧਿਆਨ ਦੇਣਾ ਹੈ। ਦੂਸਰੀ ਗੱਲ, ਜਿਹੜੀ ਨਸ਼ਾ ਹੈਗਾ, ਇਹ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਅੰਕੜੇ ਦਸ ਦੀ ਉਮਰ 'ਚ ਜਾਂ ਵੀਹ ਬਾਈ ਸਾਲ ਦੀ ਉਮਰ ਤੱਕ ਲੱਗ ਜਾਂਦੇ ਆ। ਇਸ ਲਈ ਇਸ ਅਵਸਥਾ ਦੇ ਵਿੱਚ ਆਪਾਂ ਬੱਚਿਆਂ ਤੇ ਵੀ ਆਪਣੀ ਨਿਗਾਹ ਰੱਖਣੀ ਹੈ ਤੇ ਨਾਲ ਹੀ ਇੱਕ ਪੰਚਾਇਤ ਦੀ ਜਿਹੜੀ ਮੇਨ ਜ਼ਿੰਮੇਵਾਰੀ ਹੈ, ਸਾਡਾ ਪੰਚਾਇਤ ਦੀ ਟ੍ਰੇਨਿੰਗ ਵੀ ਚੱਲਦੀ ਹੈ ਬੀਡੀਪੀਓ ਦਫ਼ਤਰ ਬਰਨਾਲਾ, ਤਾਂ ਉੱਥੇ ਵੀ ਅਸੀਂ ਕਹਿੰਦੇ ਵੀ ਜਦੋਂ ਆਪਣੀ ਇੱਕ
ਨੇ ਸਾਡੇ ਸਾਹਮਣੇ ਇਹਨਾਂ ਦੀ ਜ਼ਿੰਦਗੀ ਹੈ ਜਿਹੜੀ, ਉਹ ਹੁਣ ਮਤਲਬ ਇੱਥੇ ਜੇ ਆ ਕੇ ਇਹ ਹੋ ਜਾਂਦਾ ਵੀ ਜਿਵੇਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਵੀਡੀਓ, ਮੈਡਮ ਜੀ ਨੇ ਦੱਸਿਆ ਵੀ ਉਧਰੋਂ ਬੱਚੇ ਜ਼ਿਆਦਾ ਆਪਣੀਆਂ ਵੀਡੀਓ ਬਣਾ ਕੇ ਸ਼ੇਅਰ ਕਰਦੇ ਨੇ। ਇਹਨਾਂ ਤੋਂ ਪਰਹੇਜ਼ ਕਰਕੇ ਜਿਹੜੀ ਤੁਹਾਨੂੰ ਦੁੱਖ ਤਕਲੀਫ ਆ, ਆਪਣੇ ਮਾਪਿਆਂ ਨਾਲ, ਆਪਣੇ ਟੀਚਰ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ ਕਿ ਉਸ ਗੱਲ ਦਾ ਤੁਹਾਨੂੰ ਜਿਹੜਾ ਇਲਾਜ ਆ, ਮਿਲ ਜਾਂਦਾ, ਤੁਹਾਡਾ ਜਿਹੜਾ ਹੱਲ ਆ ਉਹ ਹੋ ਜਾਂਦਾ। ਕਿਉਂ ਜਿਵੇਂ ਆਪਾਂ ਕਹਿੰਦੇ ਆ ਵੀ ਇਸ ਉਮਰ ਚ ਆ ਕੇ ਮੁੰਡਾ ਤੇ ਅਹ, ਜਿਹੜਾ ਉਹਨਾਂ ਦਾ ਪਿਤਾ ਗਾ ਉਹ ਦੋਸਤ ਬਣ ਜਾਂਦੇ, ਇਸ ਤਰ੍ਹਾਂ ਜਿਹੜੀਆਂ ਕੁੜੀਆਂ ਇਸ ਉਮਰ ਤੇ ਉਹਨਾਂ ਦੀਆਂ ਮਾਵਾਂ ਨੇ ਉਹ ਸਹੇਲੀਆਂ ਬਣ ਜਾਂਦੀਆਂ, ਵੀ ਇੱਕ ਦੂਜੀ ਨਾਲ ਗੱਲ ਜਿਹੜੀ ਗੱਲ ਆ ਉਹ ਆਪਾਂ ਸਾਂਝੀ ਕਰ ਸਕਦੇ ਹਾਂ। ਸਾਡੀ ਲੋਕ ਭਲਾਈ ਵੈਲਫੇਅਰ ਸੁਸਾਇਟੀ ਵੱਲੋਂ ਡਾਕਟਰ ਸਾਹਿਬ ਨੇ ਸਾਡੇ ਦੱਸਿਆ, ਪ੍ਰਧਾਨ ਜੀ ਨੇ ਵੀ ਅਸੀਂ।
ਨਿਯਮਤ ਤੌਰ 'ਤੇ ਖੇਡਾਂ ਖੇਡੋ, ਘੱਟੋ ਘੱਟ ਅੱਠ ਤੋਂ ਦਸ ਘੰਟੇ ਚੰਗੀ ਲੀ ਨੀਂਦ ਲਵੋ। ਧੰਨਵਾਦ।
ਹਾਂ, ਆਭਾ I D ਇੱਕ ਹੈਲਥ ਸਿਹਤ ਨਾਲ ਸੰਬੰਧਿਤ I D ਹੈ, ਜੋ ਕਿ ਸਾਨੂੰ ਕਈ ਬਿਮਾਰੀਆਂ ਬਾਰੇ ਜਾਗਰੂਕ ਕਰਦੀ ਹੈ। ਅਸੀਂ ਇਹ I D ਬਣਾ ਕੇ ਆਪਣੀ ਸਿਹਤ ਬਾਰੇ ਪੂਰੀ ਜਾਣਕਾਰੀ ਰੱਖ ਸਕਦੇ ਹਾਂ। ਧੰਨਵਾਦ।
ਮੈਂ ਤੁਹਾਨੂੰ ਅੱਜ ਖਾਣਾ ਖਾਓ ਅਭਿਆਨ ਬਾਰੇ ਦੱਸਣਾ ਚਾਹੁੰਦੀ ਹਾਂ। ਸਾਨੂੰ ਸਬਜ਼ੀਆਂ ਨੂੰ ਧੋ ਕੇ ਸਬਜ਼ੀ ਬਣਾਉਣੀ ਚਾਹੀਦੀ ਹੈ ਅਤੇ ਆਪਣੇ ਭੋਜਨ ਵਿੱਚ ਲੂਣ ਅਤੇ ਖੰਡ ਨੂੰ ਸੀਮਿਤ ਰੱਖਣਾ ਚਾਹੀਦਾ ਹੈ ਅਤੇ ਸੰਤੁਲਿਤ ਭੋਜਨ ਦਿਨ ਵਿੱਚ ਤਿੰਨ ਵਾਰ ਜ਼ਰੂਰ ਖਾਣਾ ਚਾਹੀਦਾ। ਧੰਨਵਾਦ।
ਐਜੂਕੇਟਰ ਹਾਂ। ਮੈਂ ਤੁਹਾਨੂੰ ਕੈਂਸਰ ਤੋਂ ਬਚਾਅ ਬਾਰੇ ਜਾਣਕਾਰੀ ਦੇਣ ਜਾ ਰਹੀ ਹਾਂ। ਸਿਹਤਮੰਦ ਖੁਰਾਕ ਖੁਰਾਕ ਖਾਓ। ਜੇਕਰ ਸਰੀਰ ਵਿੱਚ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਅਣਚਾਹੀ ਰਸੌਲੀ ਜਾਂ ਗਿਲਟੀ ਆਦਿ ਹੋਵੇ ਤਾਂ ਤੁਰੰਤ ਡਾਕਟਰ ਦੀ ਸਲਾਹ ਲਵੋ। ਔਰਤਾਂ ਵਿੱਚ ਮਾਹਵਾਰੀ ਦੇ ਲੱਛਣ ਬਦਲਣ ਤੋਂ ਤੁਰੰਤ ਬਾਅਦ ਡਾਕਟਰੀ ਚੈੱਕਅਪ ਕਰਵਾਓ। ਤੰਬਾਕੂ, ਸਿਗਰਟ, ਸ਼ਰਾਬ ਆਦਿ ਕਿਸੇ ਵੀ ਤਰ੍ਹਾਂ ਦੇ ਨਸ਼ੇ ਨਾ ਕਰੋ। ਧੰਨਵਾਦ।